ਗੱਲ ਹੁਣ ਕਰਦੇ ਹਾਂ ਮਹਾਪੰਚਾਇਤ ਦੀ। ਜੀ ਹਾਂ, ਖਨੌਰੀ ਤੇ ਮਹਾਪੰਚਾਇਤ ਹੋਈ। ਜਗਜੀਤ ਸਿੰਘ ਡੱਲੇਵਾਲ ਦੀ ਭੁੱਖ ਹੜਤਾਲ ਅੱਜ 41ਵੇਂ ਦਿਨ ਵੀ ਜਾਰੀ ਹੈ। ਡੱਲੇਵਾਲ ਦੀ ਹਾਲਤ ਕਾਫੀ ਜ਼ਿਆਦਾ ਨਾਜ਼ੁਕ ਦੱਸ ਰਹੇ ਨੇ ਡਾਕਟਰ। ਕੱਲ ਖਨੌਰੀ ਤੋਂ ਮਹਾਪੰਚਾਇਤ ਦੇ ਵਿੱਚ ਡੱਲੇਵਾਲ ਸੰਬੋਧਿਤ ਵੀ ਕਰਦੇ ਨਜ਼ਰ ਆਏ। ਉਹਨਾਂ ਕਿਹਾ ਕਿ ਮੈਂ ਨਹੀਂ ਸਗੋਂ ਤੁਸੀਂ ਸਾਰੇ ਇਹ ਲੜਾਈ ਲੜ ਰਹੇ ਹੋ, ਇਹ ਪੰਜਾਬ ਦਾ ਨਹੀਂ ਪੂਰੇ ਦੇਸ਼ ਦਾ ਅੰਦੋਲਨ ਹੈ। ਖਨੌਰੀ ਬਾਰਡਰ ਪਹੁੰਚੇ ਕਿਸਾਨ ਆਗੂ ਜੰਗਵੀਰ ਸਿੰਘ ਚੌਹਾਨ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਮੁਲਾਕਾਤ ਕਰਦੇ ਨਜ਼ਰ ਆਏ। ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ ਕੱਲ ਦੀ ਮਹਾਪੰਚਾਇਤ ਦੀਆਂ ਤਸਵੀਰਾਂ। ਵੱਡਾ ਇਕੱਠ, ਵੱਡੀ ਇਕੱਤਰਤਾ ਕਿਸਾਨਾਂ ਦੀ ਇੱਥੇ ਹੁੰਦੀ ਨਜ਼ਰ ਆਈ। ਜਗਜੀਤ ਸਿੰਘ ਡੱਲੇਵਾਲ ਨੇ ਅਪੀਲ ਕੀਤੀ ਸੀ ਕਿ ਉਹ ਸਾਰਿਆਂ ਦੇ ਦਰਸ਼ਨ ਕਰਨਾ ਚਾਹੁੰਦੇ ਨੇ, ਉਹ ਚਾਹੁੰਦੇ ਨੇ ਕਿ ਸੰਗਤ ਇੱਥੇ ਪਹੁੰਚੇ, ਤਾਂ ਸੰਗਤ ਇੱਥੇ ਪਹੁੰਚਦੀ ਨਜ਼ਰ ਆਈ। ਵੱਡਾ ਇਕੱਠ ਇੱਥੇ ਨਜ਼ਰ ਆਇਆ ਲੋਕਾਂ ਦਾ। ਜਗਜੀਤ ਸਿੰਘ ਡੱਲੇਵਾਲ ਨੇ ਵੀ ਕਿਹਾ ਕਿ ਇਹ ਲੜਾਈ ਮੈਂ ਨਹੀਂ ਸਗੋਂ ਤੁਸੀਂ ਸਾਰੇ ਲੜ ਰਹੇ ਹੋ, ਪਰ ਉਹਨਾਂ ਦਾ ਮਰਨ ਵਰਤ ਜਿਸ ਢੰਗ ਦੇ ਨਾਲ ਲਗਾਤਾਰ 41ਵੇਂ ਦਿਨ ਵੀ ਜਾਰੀ ਹੈ, ਹਾਲਤ ਦੇ ਵਿੱਚ ਲਗਾਤਾਰ ਨਿਗਾਰ ਆ ਰਿਹਾ ਹੈ। ਡਾਕਟਰਸ ਕਹਿ ਰਹੇ ਨੇ ਕਿ ਹਾਲਤ ਕਾਫੀ ਜ਼ਿਆਦਾ ਮਾੜੀ ਹੁੰਦੀ ਜਾ ਰਹੀ ਹੈ, ਜਗਜੀਤ ਸਿੰਘ ਡੱਲੇਵਾਲ ਦੀ ਤਬੀਅਤ ਜ਼ਿਆਦਾ ਖਰਾਬ ਹੁੰਦੀ ਜਾ ਰਹੀ ਹੈ, ਪਰ ਹੌਸਲਾ ਬੁਲੰਦ ਹੈ। ਮਰਨ ਵਰਤ ਜਗਜੀਤ ਸਿੰਘ ਡੱਲੇਵਾਲ ਦਾ 41ਵੇਂ ਦਿਨ ਵੀ ਜਾਰੀ ਹੈ। ਕੱਲ ਸੰਬੋਧਨ ਦੌਰਾਨ ਜਗਜੀਤ ਸਿੰਘ ਡੱਲੇਵਾਲ ਦਾ ਹੌਸਲਾ ਵੇਖਣ ਨੂੰ ਮਿਲਿਆ।
ਡੱਲੇਵਾਲ ਦੀ ਸਾਰੀ ਸੋਚ ਇਹ ਬੈਠੀ ਆ, ਉਹਨਾਂ ਦੀ ਸੋਚ ਪੂਰੇ ਭਾਰਤ ਵਿੱਚ ਚਲੇ ਗਈ ਆ।
ਉਹਨਾਂ ਕਿਹਾ ਕਿ ਮੈਂ ਨਹੀਂ ਸਗੋਂ ਤੁਸੀਂ ਸਾਰੇ ਇਹ ਅੰਦੋਲਨ ਲੜ ਰਹੇ ਹੋ, ਇਹ ਸੰਘਰਸ਼ ਲੜ ਰਹੇ ਹੋ, ਇਹ ਪੂਰੇ ਪੰਜਾਬ ਹੀ ਨਹੀਂ ਸਗੋਂ ਸਮੁੱਚੇ ਦੇਸ਼ ਦਾ ਅੰਦੋਲਨ ਹੈ।
ਸਾਡੀ ਸੋਚ ਕੀ ਆ ਕਿ ਕਿਸੇ ਕਿਸਾਨ ਦੇ ਪੁੱਤ ਦੇ ਝਰੀਟ ਨਹੀਂ ਆਉਣੀ ਚਾਹੀਦੀ, ਸਾਡੀਆਂ ਕਿੰਨੀਆਂ ਵੀ ਜਾਨਾਂ ਚਲੇ ਜਾਣ। ਅੱਜ ਤੱਕ ਸਾਡੀ ਸੋਚ, ਅੱਜ ਜਗਜੀਤ ਸਿੰਘ ਡੱਲੇਵਾਲ ਦੀ ਸਾਰੀ ਸੋਚ ਇਹ ਬੈਠੀ ਆ, ਉਹਨਾਂ ਦੀ ਸੋਚ ਪੂਰੇ ਭਾਰਤ ਵਿੱਚ ਚਲੇ ਗਈ ਆ। ਸਾਡੀ
ਅੱਜ ਖਨੌਰੀ ਬਾਰਡਰ ਦੇ ਉੱਤੇ ਵੱਡੀ ਮਹਾਪੰਚਾਇਤ ਹੋਣ ਤੋਂ ਬਾਅਦ ਐਸਕੇਐਮ ਪੋਲੀਟੀਕਲ ਦਾ ਇੱਕ ਵਿੰਗ ਕਹਿ ਲਈਏ ਜਾਂ ਫਿਰ ਆਪਣੇ ਤੌਰ ਤੇ ਜਗਵੀਰ ਸਿੰਘ ਚੌਹਾਨ ਜਿਹੜੇ ਨੇ ਹੁਣ ਡੱਲੇਵਾਲ ਸਾਹਿਬ ਨੂੰ ਮਿਲਣ ਦੇ ਲਈ ਪਹੁੰਚੇ। ਸੋ ਕਿਸ ਤਰੀਕੇ ਦੇ ਹਾਲਾਤ ਲੱਗਦੇ ਆ? ਮਹਾਪੰਚਾਇਤ ਇੱਥੇ ਵੀ ਹੋਈ ਹੈ, ਟੋਹਾਣੇ ਵੀ ਹੋਈ ਹੈ। ਕਿਸਾਨਾਂ ਦਾ ਅਸਲ 'ਚ ਕੀ ਮੰਗ ਕੀ ਹੈ? ਐਮਐਸਪੀ ਗਰੰਟੀ ਕਾਨੂੰਨ ਜਾਂ ਸਾਰੀਆਂ ਮੰਗਾਂ ਜਿਹੜੀਆਂ ਨੇ ਉਹਨਾਂ ਕਿਸਾਨਾਂ ਦੀਆਂ ਨੇ, ਪਰ ਵੱਖਰੇ ਵੱਖਰੇ ਤੌਰ ਤੇ ਲੜਾਈ ਕਿਉਂ, ਵੱਖਰੇ ਵੱਖਰੇ ਤੌਰ ਤੇ ਮਹਾਪੰਚਾਇਤਾਂ ਕਿਉਂ?
ਅਸਲ ਦੇ ਵਿੱਚ ਜਿਹੜੀ 4 ਤਰੀਕ ਦੀ ਟੋਹਾਣਾ ਰੱਖੀ ਗਈ ਸੀ, ਉਹ ਅਸਲ 'ਚ ਪਹਿਲਾਂ ਰੱਖੀ ਗਈ ਸੀ ਮਹਾਪੰਚਾਇਤ। ਹੁਣ ਇਹਨਾਂ ਸਾਥੀਆਂ ਵੱਲੋਂ, ਆਪਣੇ ਮੋਰਚੇ ਵਾਲੇ ਸਾਥੀਆਂ ਵੱਲੋਂ ਮੇਰੇ ਖਿਆਲ ਥੋੜਾ ਬਹੁਤਾ ਤਰੀਕ ਦੇ ਵਿੱਚ ਅੱਗਾ ਪਿੱਛਾ ਕੀਤਾ ਗਿਆ, ਲੇਕਿਨ ਸਾਡੇ ਸੰਯੁਕਤ ਕਿਸਾਨ ਮੋਰਚਾ ਭਾਰਤ ਵੱਲੋਂ ਕਦੀ ਵੀ ਅਸੀਂ ਬਰਾਬਰ ਕੋਈ ਕਾਲ ਦਿੰਦੇ ਨਹੀਂਗੇ, ਕਿਉਂਕਿ ਕਾਲ ਦਵਾਂਗੇ ਕਿਤੇ ਨਾ ਕਿਤੇ ਥੋੜਾ ਬਹੁਤਾ ਫਰਕ ਪੈਂਦਾ ਆ। ਅਸਲ ਦੇ ਵਿੱਚ ਜਿਹੜਾ ਐਸਕੇਐਮ ਭਾਰਤ ਆ, ਉਹ ਹਮੇਸ਼ਾ ਇਹਨਾਂ ਦੋਨਾਂ ਫੋਰਮਾਂ ਦੀ ਸਪੋਰਟ ਕਰਦਾ ਆ ਰਿਹਾ ਆ। ਸਪੋਰਟ ਦੇਖੋ, ਹੁਣ ਅੱਜ ਬੇਸ਼ੱਕ ਟੋਹਾਣਾ ਰੈਲੀ ਹੋਈ ਆ, ਉਹ ਵੀ ਇਸ ਮੋਰਚੇ ਦੇ ਹੱਕ ਦੇ ਵਿੱਚ। ਆਉਣ ਵਾਲੇ ਦਿਨਾਂ ਦੇ ਵਿੱਚ 9 ਤਰੀਕ ਨੂੰ, 9 ਜਨਵਰੀ ਨੂੰ ਮੋਗਾ ਦੇ ਵਿੱਚ ਇੱਕ ਵੱਡਾ ਇਕੱਠ ਕਰ ਰਹੇ ਆ। ਤੁਹਾਨੂੰ ਯਾਦ ਹੋਣਾ ਕਿ ਜਦੋਂ ਪਿਛਲਾ ਸੰਘਰਸ਼ 2020 ਦਾ ਹੋਇਆ ਸੀਗਾ, ਉਸ ਵੇਲੇ ਵੀ ਜਿਹੜੇ ਰਿਲਾਇੰਸ ਦੇ ਮਾਲ ਬੰਦ ਕੀਤੇ ਹੋਏ ਸੀ, ਟੋਲ ਪਲਾਜ਼ਾ ਫ੍ਰੀ ਕੀਤੇ ਹੋਏ ਸੀ, ਇਹ ਇਸ ਤਰ੍ਹਾਂ ਦੇ ਕਾਫੀ ਜਿਹੜੀਆਂ ਮੂਵਮੈਂਟਾਂ ਪਿੱਛੇ ਛੇੜੀਆਂ ਹੋਈਆਂ ਸੀ ਪੰਜਾਬ ਤੇ ਦੂਜੀਆਂ ਸਟੇਟਾਂ ਦੇ ਵਿੱਚ। ਸੋ ਅਸੀਂ ਤੇ ਮਾਹੌਲ ਬਣਾ ਰਹੇ ਹਾਂ ਕਿ ਇਸ ਮੋਰਚੇ ਨੂੰ ਬਲ ਮਿਲੇ, ਕਿਉਂਕਿ ਸਾਥੀ ਸਾਡੇ ਆਪ ਦੇ ਲੜ ਰਹੇ ਆ, ਜਗਜੀਤ ਸਿੰਘ ਡੱਲੇਵਾਲ ਹੁਣੀ ਆ ਜਾਂ KMM ਜਿਹੜਾ ਧੜਾ ਆ, ਗੈਰ ਰਾਜਨੀਤਿਕ ਜਾਂ KMM ਧੜਾ, ਸੋ ਦੋਨੇ ਜਿਹੜੇ ਧੜੇ ਲੜ ਰਹੇ ਆ ਤੇ ਅਸੀਂ ਹਮੇਸ਼ਾ ਸਪੋਰਟ ਕਰ ਰਹੇ। ਅਸੀਂ ਤੇ ਆਪ ਦੀਆਂ ਜਥੇਬੰਦੀਆਂ ਵੱਲੋਂ ਵਾਰ-ਵਾਰ ਇੱਥੇ ਜਥੇ ਲੈ ਕੇ ਵੀ ਪਹੁੰਚਦੇ ਆ, ਸਪੋਰਟ ਵੀ ਕਰਦੇ ਆ, ਕੋਈ ਏਡੀ ਵਖਰੇਵੇਂ ਵਾਲੀ ਗੱਲ ਹੈ ਨਹੀਂ। ਪਰ ਬੜੀ ਅਫਸੋਸ ਦੀ ਗੱਲ ਹੈ, ਦੇਖੋ ਕੇਂਦਰ ਸਰਕਾਰ ਚੁੱਪ ਕਰਕੇ ਬੈਠੀ ਹੈ ਔਰ ਇਹ ਸਾਰੀ ਗੇਮ, ਮੈਂ ਕਹਿੰਦਾ ਇਹ ਸਾਰਾ ਜਿੰਨੀ ਵੀ ਸੰਘਰਸ਼ ਹੋ ਰਿਹਾ ਹੈ, ਉਹ ਸਾਰਾ ਜਾ ਕੇ ਉਹਨਾਂ ਨੇ ਸੁਪਰੀਮ ਕੋਰਟ ਦੇ ਪਾਲੇ ਦੇ ਵਿੱਚ ਸਿੱਟ ਦਿੱਤਾ ਹੈ ਕਿ ਤੁਸੀਂ ਜੋ ਕਹੋਗੇ ਅਸੀਂ ਉਹ ਕਰਨਾ। ਦੇਖੋ ਕੰਗ ਜੀ, ਅੱਜ ਤੱਕ ਦੇਖਿਆ ਹੋਣਾ ਅਦਾਲਤਾਂ ਜਾਂ ਹਾਈ ਕੋਰਟ ਹੋਵੇ ਜਾਂ ਸੁਪਰੀਮ ਕੋਰਟ ਹੋਵੇ, ਕਦੀ ਵੀ ਨਾ ਐਮਐਸਪੀ ਬਣਾ ਸਕਦੀਆਂ, ਨਾ ਕੋਈ ਕਾਨੂੰਨ ਬਣਾ ਸਕਦੀਆਂ, ਨਾ ਕੋਈ ਇਹੋ ਜਿਹਾ। ਨਾਲੇ ਪਹਿਲੀ ਗੱਲ ਤਾਂ ਇਹ ਹੈ ਕਿ ਵਾਅਦਾ ਤਾਂ ਕੀਤਾ ਹੋਇਆ ਕੇਂਦਰ ਸਰਕਾਰ ਨੇ ਔਰ ਲਿਖਤੀ ਵਾਅਦਾ ਉਹਨਾਂ ਦਾ ਸਾਡੇ ਕੋਲ, ਸੰਜੇ ਅਗਰਵਾਲ ਇਹਨਾਂ ਦਾ ਕੇਂਦਰੀ ਮੰਤਰੀ ਹੈ, ਉਹਨਾਂ ਨਾਲ ਵਾਅਦਾ ਕੀਤਾ ਲਿਖਤੀ ਪਿਆ ਹੈਗਾ ਤੇ ਵਿੱਚ ਹਾਈ ਕੋਰਟ ਜਾਂ ਸੁਪਰੀਮ ਕੋਰਟ ਤੇ ਉਹਦੇ ਵਿੱਚ ਕੁਝ ਨਹੀਂ ਹੈਗਾ। ਮੈਂ ਤੇ ਇਹ ਤੁਹਾਡੇ ਚੈਨਲ ਜਰੀਏ ਅਪੀਲ ਕਰਦਾ ਕੇਂਦਰ ਸਰਕਾਰ ਨੂੰ ਵੀ ਤੇ ਨਾਲ ਨਾਲ ਮਾਨਯੋਗ ਸੁਪਰੀਮ ਕੋਰਟ ਨੂੰ ਵੀ, ਤੇ ਤੁਸੀਂ ਕੇਂਦਰ ਸਰਕਾਰ ਨੂੰ ਆਦੇਸ਼ ਸਿੱਧੇ ਦਿਓ ਕਿ ਤੁਸੀਂ ਜਿਹੜਾ ਮੀਟਿੰਗਾਂ ਦਾ ਦੌਰ ਆ ਜਿਹੜਾ ਉਹ ਚਾਲੂ ਕਰੋ।
ਮੈਨੂੰ ਵੀ ਲੱਗਦਾ ਵੀ ਜੇ ਸਾਰੇ ਇਕੱਠੇ ਹੋਣਗੇ ਫੇਰ ਹੀ ਮੋਰਚਾ ਜਿੱਤ ਸਕਦੇ ਹਾਂ ਆਪਾਂ। ਇਹ ਜਿਹੜਾ ਮੋਰਚਾ ਹੁਣ 13 ਫਰਵਰੀ ਤੋਂ ਸ਼ੰਭੂ ਹੈ, ਖਨੌਰੀ ਹੈ, ਰਤਨਪੁਰਾ ਹੈ, ਤੁਸੀਂ ਵੀ ਵੱਖ-ਵੱਖ ਜਗ੍ਹਾ ਤੇ ਐਕਸ਼ਨ ਪਲਾਨ ਲੈ ਰਹੇ ਹੋ।
ਦੇਖੋ, ਏਕੇ ਦੇ ਵਿੱਚ ਤੇ ਬਲ ਹੁੰਦਾ ਆ, ਏਕੇ ਦੇ ਵਿੱਚ ਜਿੱਤ ਪਹਿਲਾਂ ਵੀ ਹੋਈ ਆ ਤੇ ਹੁਣ ਵੀ ਹੋਣੀ ਚਾਹੀਦੀ। ਮੈਂ ਤਾਂ ਕਹਿੰਦਾ ਸਾਰੀਆਂ ਧਿਰਾਂ ਨੂੰ ਆਪਣੇ ਮਨ ਦੇ ਅੰਦਰੋਂ ਮਨ ਮੁਟਾਵ ਕੱਢ ਕੇ, ਬੇਸ਼ੱਕ ਇਹ ਗੈਰ ਰਾਜਨੀਤਿਕ ਧੜਾ ਹੋਵੇ, ਬੇਸ਼ੱਕ ਕੇਐਮ ਹੋਵੇ, ਬੇਸ਼ੱਕ ਐਸਕੇਐਮ ਹੋਵੇ, ਜਦੋਂ ਇੱਕ ਮੰਚ ਤੇ ਬੈਠ ਕੇ ਨਵੀਂ ਰੂਪਰੇਖਾ ਹੀ ਆਪਾਂ ਤਿਆਰ ਕਰ ਲਈ ਤਾਂ ਫਿਰ ਉਹਦੇ ਵਿੱਚ ਕਿੰਤੂ ਪਰੰਤੂ ਨਹੀਂ ਰੱਖਣਾ ਚਾਹੀਦਾ।
ਪੂਰਾ ਪ੍ਰਕਿਰਿਆ ਕਿਸ ਤਰੀਕੇ ਦੇ ਨਾਲ ਚੱਲਦੀ ਹੈ, ਕਿਸਾਨ ਆਗੂ ਕਿਵੇਂ ਇਕੱਤਰ ਇਕਮੁੱਠ ਹੋ ਕੇ ਇਸ ਲੜਾਈ ਜਿਹੜੀ ਹੈ ਆਪਣੀ ਪੂਰੀ ਕਰਦੇ ਹੈ, ਇਹ ਸਮਾਂ ਦੱਸੇਗਾ। ਕੈਮਰਾ ਪਰਸਨ ਜਗਜੀਤ ਸਿੰਘ ਦੇ ਨਾਲ ਮਨਜੋਤ ਸਿੰਘ ਕੰਗ, PTC news, Khanauri border.